ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਦੇ ਹਾਲਾਤ ਪੈਦਾ ਹੋ ਗਏ ਹੈ। ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਤੇ Punjab ਦੇ ਵਿੱਚ ਅਰਾਜਕਤਾ ਫੈਲ ਰਹੀ ਹੈ, ਫਾਈਨੈਂਸ਼ੀਅਲ ਕ੍ਰਾਈਸਿਸ ਆ ਗਿਆ ਹੈ। ਇੱਕ ਤਰੀਕ ਤੋਂ ਬਾਅਦ ਇੱਕ ਮਹੀਨਾ ਨਹੀਂ ਟੱਪਣਾ, ਇਹ ਆਮ ਆਦਮੀ ਦੀ ਸਰਕਾਰ ਗਿਰ ਜਾਣੀ ਹੈ। ਇਹ ਤੁਸੀਂ ਮੇਰੀ ਗੱਲ ਨੋਟ ਰੱਖਿਓ।
ਮਾਨ ਸਾਹਿਬ ਦੀ ਸਰਕਾਰ ਤਾਂ ਚੱਲੂਗੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਚੱਲੂਗੀ, ਪਰ ਇਹ ਸਪਸ਼ਟ ਹੈਗਾ ਕਿ ਇੱਕ ਜੂਨ ਤੋਂ ਬਾਅਦ ਤੁਸੀਂ ਜ਼ਰੂਰ ਗ੍ਰਿਫਤਾਰ ਹੋਗੇ ਆਪਣੇ ਘਪਲਿਆਂ ਕਾਰਨ।
ਇਹ ਵਾਰ ਪਲਟਵਾਰ ਹੋ ਰਿਹਾ ਹੈ Punjab ਦੇ ਕਰਜ਼ੇ ਦੇ ਮਸਲੇ ਤੇ। ਚੋਣ ਜ਼ਾਬਤੇ ਦੇ ਵਿੱਚ ਹੋਰ ਕਰਜ਼ਾ ਲੈਣ ਦਾ ਇਲਜ਼ਾਮ ਮਾਨ ਸਰਕਾਰ ਤੇ ਲੱਗ ਰਿਹਾ ਹੈ। ਇਸੇ ਲਈ ਵਿਰੋਧੀ ਧਿਰਾਂ ਮਾਨ ਸਰਕਾਰ ਦੁਆਲੇ ਹੋ ਗਈਆਂ ਨੇ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਸੂਬੇ ਦੇ ਵਿੱਚ ਫਾਈਨੈਂਸ਼ੀਅਲ ਐਮਰਜੈਂਸੀ ਲੱਗ ਗਈ ਹੈ। ਉਹ ਤੇ ਇਹ ਵੀ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਡਿੱਗ ਜਾਏਗੀ।
Punjab ਦੇ ਵਿੱਚ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਦੇ ਹਾਲਾਤ ਪੈਦਾ ਹੋ ਗਏ ਹੈ। ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਅੱਜ ਤੇਈ ਤਰੀਕ ਹੋ ਗਈ ਹੈ, ਅੱਜ ਤੱਕ ਪੁਲਿਸ ਕਰਮਚਾਰੀਆਂ ਨੂੰ ਤਨਖਾਹ ਨਹੀਂ ਮਿਲੀ, ਹੈਲਥ ਡਿਪਾਰਟਮੈਂਟ ਦੇ ਬਹੁਤ ਸਾਰੇ ਬੰਦਿਆਂ ਨੂੰ ਤਨਖਾਹ ਨਹੀਂ ਮਿਲੀ ਤੇ Punjab ਦੇ ਵਿੱਚ ਅਰਾਜਕਤਾ ਫੈਲ ਰਹੀ ਹੈ, ਫਾਈਨੈਂਸ਼ੀਅਲ ਕ੍ਰਾਈਸਿਸ ਆ ਗਿਆ ਹੈ ਤੇ ਇਲੈਕਸ਼ਨ ਕੋਡ ਲੱਗਿਆ ਹੋਇਆ। ਇਹਦੇ ਵਿੱਚ ਵੀ Punjab ਸਰਕਾਰ ਨੇ ਪੱਚੀ ਸੌ ਕਰੋੜ ਰੁਪਈਆ ਹੁਣ ਨਵਾਂ ਕਰਜ਼ਾ ਲਿਆ। ਇਸ ਤਰ੍ਹਾਂ ਕਿਸ ਤਰ੍ਹਾਂ ਚੱਲੇਗਾ Punjab? ਇਸੇ ਤਰ੍ਹਾਂ ਅਗਰ ਆਰਥਿਕ ਅਵਸਥਾ ਨਿੱਘਰਦੀ ਜਾਏਗੀ ਤਾਂ ਸਾਡੇ ਆਉਣ ਵਾਲੇ ਭਵਿੱਖ ਦਾ ਕਿਆ ਬਣੇਗਾ, ਜਵਾਨੀ ਦਾ ਕਿਆ ਬਣੇਗਾ? ਇਹ ਸਵਾਲ ਹੈ ਜਿਹੜਾ ਮੈਂ ਸਰਕਾਰ ਤੋਂ ਪੁੱਛਣਾ ਚਾਹੁੰਦਾ ਕਿ ਕਿੰਨਾ ਤੁਸੀਂ ਕਰਜ਼ੇ 'ਚ ਨਿਗਾਰ ਪਾ ਦੋਗੇ, ਕਿੰਨਾ ਤੁਸੀਂ Punjab ਨੂੰ ਡੋਬੋਗੇ? ਹੁਣ ਤੁਸੀਂ Punjab ਤੇ ਰਹਿਮ ਕਰੋ। ਵੈਸੇ ਮੈਂ ਇੱਕ ਗੱਲ ਕਹਿ ਦਿੰਨਾ ਕਿ ਆ ਚੋਣਾਂ ਆ ਗਈਆਂ, ਇੱਕ ਤਰੀਕ ਤੋਂ ਬਾਅਦ ਇੱਕ ਮਹੀਨਾ ਨਹੀਂ ਟੱਪਣਾ, ਇਹ ਆਮ ਆਦਮੀ ਦੀ ਸਰਕਾਰ ਗਿਰ ਜਾਣੀ ਹੈ। ਇਹ ਤੁਸੀਂ ਮੇਰੀ ਗੱਲ ਨੋਟ ਰੱਖਿਓ।
ਚਰਨਜੀਤ ਸਿੰਘ ਚੰਨੀ ਦੇ ਇਸ ਇਲਜ਼ਾਮ ਤੇ ਪਲਟਵਾਰ ਆਮ ਆਦਮੀ ਪਾਰਟੀ ਨੇ ਵੀ ਕੀਤਾ। ਆਮ ਆਦਮੀ ਪਾਰਟੀ ਦਾ ਦਾਅਵਾ ਹੈ ਕਿ ਉਹਨਾਂ ਦੀ ਸਰਕਾਰ ਤਾਂ ਚੱਲੇਗੀ, ਪਰ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਚਰਨਜੀਤ ਸਿੰਘ ਚੰਨੀ ਇੱਕ ਜੂਨ ਤੋਂ ਬਾਅਦ ਗ੍ਰਿਫਤਾਰ ਹੋ ਜਾਣਗੇ।
ਮੰਤਰੀ ਚਰਨਜੀਤ ਚੰਨੀ ਜੀ ਲਗਾਤਾਰ ਬਿਆਨ ਦੇ ਕੇ Punjab ਦੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਜੂਨ ਨੂੰ ਜਿਹੜੀ ਆ ਉਹ ਡਿੱਗ ਪਏਗੀ। ਮੈਂ ਉਹਨਾਂ ਨੂੰ ਦੱਸਣਾ ਚਾਹਣਾ, ਇਹ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਨੇ। ਇਹ ਸਰਕਾਰ ਨੂੰ ਨਾ ਤਾਂ ਬੀਜੇਪੀ ਦਾ ਲੋਟਸ ਆਪਰੇਸ਼ਨ ਡੇਗ ਸਕਿਆ, ਨਾ ਇਸ ਨੂੰ ਕੋਈ ਹੋਰ ਡੀਸਟੇਬਲਾਈਜ਼ ਕਰ ਸਕਿਆ। ਸਰਕਾਰ ਤਾਂ ਚੱਲ ਰਹੀ ਹੈ ਔਰ ਸਰਕਾਰ ਐਂ ਚੱਲੇਗੀ। ਪਰ ਮੈਂ ਚਰਨਜੀਤ ਚੰਨੀ ਜੀ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦਿਆਂ, ਤੁਹਾਡੇ ਪਾਪਾਂ ਦਾ ਘੜਾ ਉਹ ਭਰ ਚੁੱਕਿਆ ਹੈਗਾ। ਤੁਸੀਂ ਆਪਣੇ ਕਾਰਜਕਾਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਘਪਲੇ ਕੀਤੇ, ਜਿਸ ਤਰੀਕੇ ਨਾਲ ਘੁਟਾਲੇ ਹੋਏ, ਜਿਸ ਤਰੀਕੇ ਨਾਲ ਪੂਰੀ ਦੁਨੀਆ ਨੇ ਦੇਖਿਆ ਤੁਹਾਡੇ ਭਤੀਜੇ ਦੇ ਘਰੋਂ ਨਗਦੀ ਫੜੀ ਗਈ, ਇਹ ਗੱਲ ਸਪਸ਼ਟ ਆ। ਸਾਡੀ ਸਰਕਾਰ ਤਾਂ ਚੱਲੂਗੀ, ਮਾਨ ਸਾਹਿਬ ਦੀ ਸਰਕਾਰ ਤਾਂ ਚੱਲੂਗੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਚੱਲੂਗੀ, ਪਰ ਇਹ ਸਪਸ਼ਟ ਹੈਗਾ ਕਿ ਇੱਕ ਜੂਨ ਤੋਂ ਬਾਅਦ ਤੁਸੀਂ ਜ਼ਰੂਰ ਗ੍ਰਿਫਤਾਰ ਹੋਗੇ ਆਪਣੇ ਘਪਲਿਆਂ ਕਾਰਨ ਔਰ ਆਪਣੇ ਸਕੈਮਾਂ ਕਾਰਨ।